ਇਹ ਚੰਡ ਔਰ ਮੁੰਡਾ ਭੇਜੇ ਨੇ, ਕਿਵੇਂ ਭੇਜੇ ਨੇ ਇਹ ਚੱਲੂਗੀ। ਸ਼ੋਰ ਸੁਣੀ ਜਬ ਦੈਂਤਨ ਸੁਣਿਓ ਜਬ ਦੈਂਤਨ ਕੋ,
ਤਬ ਚੰਡ ਪ੍ਰਚੰਡ ਤਚੀ ਅੱਖੀਆਂ।
ਤਬ ਚੰਡ ਪ੍ਰਚੰਡ ਤਚੀ ਅੱਖੀਆਂ। ਅੱਖਾਂ ਦੇ ਵਿੱਚ ਫਿਰ ਰੋਸ਼ਨੀ ਆ ਗਈ, ਜਲਾਲ ਆ ਗਿਆ ਅੱਖਾਂ ਤਚੀ ਅੱਖੀਆਂ। ਅੱਖਾਂ ਲਾਲ ਨਹੀਂ ਹੋ ਗਈਆਂ, ਲਾਲ ਕਰੋਧ ਨਾਲ ਹੁੰਦੀਆਂ ਹੁੰਦੀਆਂ ਨੇ। ਜਦੋਂ ਪ੍ਰਚੰਡ ਗਿਆਨ ਹੁੰਦਾ ਅੱਖਾਂ ਲਾਲ ਨਹੀਂ ਹੁੰਦੀਆਂ ਹੁੰਦੀਆਂ, ਅੱਖਾਂ ਜਲਾਲ ਆ ਜਾਂਦਾ, ਬਿਜਲੀ ਦੀ ਚਾਨਣ ਜਿਵੇਂ ਚਾਨਣ ਹੁੰਦਾ, ਰੋਸ਼ਨੀ ਆ ਜਾਂਦੀ ਹੈ।
ਹਰ ਧਿਆਨ ਛੁਟਿਓ ਮੁਨ ਕੋ ਸੁਣ ਕੈ, ਧੁਨ ਟੂਟ ਖਗੇਸ ਗਈ ਪੱਖੀਆਂ।
ਸ਼ਿਵ ਜੀ ਦਾ ਧਿਆਨ ਟੁੱਟ ਗਿਆ ਕੈਲਾਸ਼ ਪਰਬਤ ਤੋਂ, ਫਿਰ ਕੀ ਹੋ ਗਿਆ? ਵੀ ਸਾਡੇ ਵਾਲੀ ਫੱਟੀ ਵੀ ਪੁੱਛੂ ਹੁਣ। ਜੇ ਸਵਾਲ ਜਵਾਬ 'ਚ ਸ਼ਿਵ ਜੀ ਦਾ ਜ਼ਿਕਰ ਆ ਗਿਆ ਤੇ ਉਹਨੇ ਤਾਂ ਮੈਨੂੰ ਵੀ ਪਖੰਡਵਾਦੀ ਕਹਿ ਦੇਣਾ, ਪਖੰਡਵਾਦੀ ਹੈ। ਉਹਦਾ ਧਿਆਨ ਟੁੱਟਣਾ ਹੀ ਸੀ ਵੀ ਜੇ ਉਹ ਨਹੀਂ ਰਹੇ ਤਾਂ ਰਹਿਣਾ ਹੋਣਾ ਸੀ ਵੀ ਨਹੀਂ, ਇੱਜ਼ਤ ਸਾਡੀ ਵੀ ਨਹੀਂ ਬਚਣੀ। ਟੂਟ ਖਗੇਸ਼ ਗਈ ਪੱਖੀ।
ਗਈ ਪੱਖੀਆਂ।
ਖਗੇਸ਼ ਕੀ ਹੈ? ਖਗੇਸ਼ ਕਹਿੰਦੇ ਗਰੜ ਨੂੰ, ਗਰੜ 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 ਨੂੰ ਦਾ ਆਹ ਜਿਹੜਾ ਜਾਨਵਰ ਹੈ ਗੈੜ ਫੰਗ,
ਹੂੰ
ਇਹ ਕਹਿੰਦੇ ਨੇ ਇਹ ਸਵਾਰੀ ਹੈ ਵਿਸ਼ਨੂੰ ਦੀ। ਪੰਛੀ ਗਰੜ ਬਣਾ ਲਿਆ, ਗਿਆਨ ਗਰੜ ਛੱਡਤਾ। ਉਹ ਨਿਰਾਕਾਰ ਦੀ ਸਵਾਰੀ ਹੋਣੀ ਹੈ। ਸ਼ੇਰ ਜਿਹੜਾ ਸਵਾਰੀ ਹੈ ਉਹ ਗਰੜ ਦੀ, ਅਸਲ 'ਚ ਗਰੜ ਦੇ ਉੱਤੇ ਆਉਂਦਾ ਹੈ ਤਤ ਗਿਆਨ ਪਹਿਲਾਂ, ਸ਼ਬਦ Guru ਗੁਰ ਗਿਆਨ ਗਰੜ ਮੁਖ।
ਪਾਇਆ।
ਜਿਹੜਾ ਸਾਨੂੰ ਪਹਿਲਾਂ ਗਿਆਨ ਮਿਲਦਾ ਉਹ ਗਰੜ ਹੈ। ਜਿਹੜਾ ਗਿਆਨ ਸੁਣ ਕੇ ਕੰਨਾਂ 'ਚ ਹੀ ਮਿਲਦਾ ਉਹਨੂੰ ਗਰੜ ਕਹਿੰਦੇ ਨੇ। ਉਹਦੇ ਕੋਲ ਕੰਨਾਂ ਵਾਲਾ ਗਿਆਨ ਸੀ ਨਾ, ਵਿਸ਼ਨੂੰ ਕੋਲ ਹੋਰ ਕਿਹੜਾ ਸੀ? ਦੂਆ ਤਾਂ ਹੁੰਦਾ ਨਹੀਂ, ਦੂਆ ਤਾਂ ਗੁਰਮੁਖਾਂ ਕੋਲ ਹੁੰਦਾ। ਇਹਨਾਂ ਕੋਲ ਕੰਨਾਂ ਨਾਲ ਸੁਣਿਆ ਹੀ ਗਿਆ, ਉਹਦੀਆਂ ਵੀ ਖੰਭ ਟੁੱਟ ਝੜ ਗਏ ਸਾਰੇ। ਉਹ ਆਹੀ ਸੀਗੇ ਸ਼ਾਸਤਰਾਂ ਦਾ ਗਿਆਨ ਸੀ ਉਹਦੇ ਕੋਲ, ਹੋਰ ਕੀ ਸੀਗਾ?
ਟੂਟ ਖਗੇਸ ਗਈ ਪੱਖੀਆਂ।
ਝੂਠ। ਸਿਮਰਤ ਸ਼ਾਸਤਰਾਂ ਦਾ ਗਿਆਨ ਸੀ, ਸਾਰੇ ਖੰਭ ਝੜ ਗਏ ਉਹਦੇ ਵੀ। ਉਹਨੇ ਕਿਹਾ ਵੀ ਆਪਾਂ ਗਏ ਹੁਣ ਦੋਏ। ਜਿਹੜਾ ਨਿਰਾਕਾਰ ਦਾ ਦਰਸ਼ਨ ਉਹਨੂੰ ਕਰਾਤਾ, ਸਾਡੇ ਕੋਲ ਤਾਂ ਫਿਰ ਹੈ ਨਹੀਂ। ਸਾਨੂੰ ਤਾਂ ਇਹੀ ਭਜਾਇਆ ਸੀ ਉਹਨਾਂ ਨੇ, ਉਹਨਾਂ ਦੀ ਤਸੱਲੀ ਹੋਈ ਜਾਂਦੀ ਹੈ। ਤੇ ਫਿਰ ਆਪਣੇ ਵਾਲੀ ਫੱਟੀ ਵੀ ਪੁੱਛੂ ਹੁਣ। ਆਪਾਂ ਵੀ ਸ਼ਰਧਾ ਦੇ ਲੋਕ, ਪਤਾ ਤਾਂ ਥਾਈ ਵੀ ਠੱਗੀ ਮਾਰ ਕੇ ਲੋਕ ਨਾਲ ਆਏ ਹੋਏ ਤੇ ਪਤਾ ਤਾਂ ਸੀਗਾ ਹੀ ਵੀ ਕੋਲ ਤਾਂ ਆਪਣੇ ਕੁਛ ਹੈ ਨਹੀਂ। ਫਿਕਰ ਦੋਹਾਂ ਨੂੰ ਪੈ ਗਿਆ, ਸ਼ਿਵ ਜੀ ਨੂੰ ਵੀ ਵਿਸ਼ਨੂੰ ਨੂੰ ਵੀ। ਵਿਸ਼ਨੂੰ ਦੇ ਵੀ ਗਿਆਨ ਦੇ ਖੰਭ ਝੜ ਗਏ, ਉਹਦੀ ਸਮਾਧੀ ਛੁੱਟ ਗਈ, ਉਹਦਾ ਗਿਆਨ ਸੀ ਉਹਦੇ ਖੰਭ ਝੜ ਗਏ। ਕਹਿਤਾ ਖਗੇਸ਼ ਕੀ ਪੱਖੀਆਂ ਦਾ ਮਤਲਬ ਉਹਦੇ ਖੰਭ ਝੜ ਗਏ ਗਿਆਨ ਦੇ, ਉਹਦੀਆਂ ਗੱਲਾਂ ਵੀ ਬਸ ਭੁੱਲ ਗਈਆਂ ਸਭ।
ਟੂਟ ਗਈ।
ਪੱਖੀਆਂ ਪੰਖ ਕੀ ਕਰੂ ਕੋਈ ਵਿਦਵਾਨ ਹੁਣ ਇੱਥੇ?
ਟੂਟ ਖਗੇਸ ਗਈ ਪੱਖੀਆਂ।
ਖਗੇਸ਼ ਤਾਂ ਠੀਕ ਲਿਖਿਆ ਨੇ ਗੜ, ਉਹਦੇ ਖੰਭ ਝੜ ਗਏ। ਕਿਹੜੇ ਦੇ ਝੜ ਗਏ? ਹੁਣ ਗੜ ਜੇ ਤਾਂ ਉੱਥੇ ਪਤਾ ਹੋਵੇ ਆਦ ਦੇ ਵਿੱਚ ਵੀ ਗੜ ਕਿਹਨੂੰ ਕਹਿੰਦੇ ਨੇ। ਗੁਰ ਗਿਆਨ ਗਰੜ ਮੁਖ ਪਾਇਆ, ਉਹਦੇ ਕੋਲ ਤਾਂ ਉਹ ਗਿਆਨ ਹੈ ਨਹੀਂ ਸੀ, ਇਹ ਤਾਂ ਝੂਠਾ ਗਿਆਨ ਸੀ, ਉਹਦੇ ਖੰਭ ਝੜਨੇ ਹੀ ਸੀ। ਹਾਂਜੀ।
ਦ੍ਰਿਗ ਜਵਾਲ ਬੜੀ ਬੜਵਾਨਲ ਜਿਉ, ਕਵੀ ਨੇ ਉਪਮਾ ਤਿਹ ਕੀ ਲਖੀਆ।
ਹੂੰ ਦ੍ਰਿਗਵਾਲ ਜਵਾਲ ਬੜੀ, ਜਿਹੜੀ ਜੋਤ ਸੀ ਨਾ, ਜੋਤ ਨੈਣਾਂ ਦੀ, ਅੱਖਾਂ ਦੀ, ਐ ਸਮਝ ਲਓ ਐ ਵਧ ਗਈ ਜਿਵੇਂ ਜੰਗਲ ਨੂੰ ਅੱਗ ਲੱਗੀ ਹੁੰਦੀ ਹੈ। ਚਾਨਣ ਹੋ ਜਾਂਦਾ ਨਾ, ਜੰਗਲ ਨੂੰ ਅੱਗ ਲੱਗ ਜਾਏ ਬਹੁਤ ਚਾਨਣ ਹੋ ਜਾਂਦਾ। ਬਾਹਰ ਚਾਨਣ ਕਰ ਰਹੀ ਹੈ, ਲੁਕਾਈ ਦੇ ਵਿੱਚ ਚਾਨਣ ਹੋ ਗਿਆ। ਪਬਲਿਕ ਨੂੰ ਚਾਨਣ ਕਰਤਾ।
ਦ੍ਰਿਗ ਜਵਾਲ ਬੜੀ ਬੜਵਾਨਲ
ਪਬਲਿਕ ਦੇ ਵਿੱਚ ਜਿਹੜੇ ਸਵਾਲ ਅੜੇ ਹੋਏ ਤੇ ਜਵਾਬ ਦੇ ਦਿੱਤਾ, ਚਾਨਣ ਤਾਂ ਆਪੇ ਹੋ ਗਿਆ। ਜਿਨ੍ਹਾਂ ਦੇ ਲੋਕਾਂ ਦੇ ਅੰਦਰ ਹਨੇਰਾ ਸੀ ਉਹਨਾਂ ਨੂੰ ਚਾਨਣ ਹੋ ਗਿਆ। ਜਾਂ ਜੰਗਲ 'ਚ ਅੱਗ ਲੱਗਦੀ ਹੈ, ਜਿਹਦੇ ਦੀਵਾ ਨਾ ਹੋਵੇ ਉਹਦੇ ਵੀ ਚਾਨਣ ਹੋ ਜਾਣਾ। ਕੋਈ ਦੀਵਾ ਨਹੀਂ ਹੈ ਨਾ ਹੋਵੇ, ਜੇ ਸੂਰਜ ਚੜ੍ਹਦਾ ਸਾਰਿਆਂ ਦੇ ਚਾਨਣ ਹੋ ਜਾਂਦਾ। ਕਵੀ ਨੇ ਉਪਮਾ ਤਹਿ ਕੀ ਲਖੀਆਂ, ਇਹ ਸਮਝ ਆਈ ਉਹਦੀ ਉਪਮਾ ਐਸੀ।
ਲਖੀਆ।
ਹਾਂ,
ਸਭ ਛਾਰ ਭਇਓ ਦਲ ਦਾਨਵ ਕੋ, ਜਿਮ ਘੂਮ ਹਲਾਹਲ ਕੀ ਮੱਖੀਆਂ।
ਐ ਸਮਝ ਲਓ ਦਲ ਦੈਂਤਾਂ ਦਾ ਹੋ ਗਿਆ, ਜਿਵੇਂ ਸਪਰੇਅ ਕਰੇ ਤੇ ਨਾ ਮੱਖੀਆਂ ਸੌਂ ਜਾਂਦੀਆਂ ਨੇ। ਸਪਰੇਅ ਨਹੀਂ ਕਰ ਦਿੰਦੇ ਆਪਾਂ ਜ਼ਹਿਰ ਦਾ, ਉਹਦੇ ਨਸ਼ੇ 'ਚ ਪੈ ਜਾਂਦੀਆਂ ਨੇ ਨਾ ਮੱਖੀਆਂ, ਐ ਦਲ ਦੈਂਤਾਂ ਦਾ ਸੌਂ ਗਿਆ, ਕਿਸੇ ਨੇ ਖੰਭ ਨਹੀਂ ਮਾਰਿਆ। ਹੂੰ
ਸਭ ਛਾਰ ਭਇਓ ਦਲ ਦਾਨਵ ਕੋ, ਜਿਮ ਘੂਮ ਹਲਾਹਲ ਕੀ ਮੱਖੀਆਂ।
ਹਲਾਹਲ ਜ਼ਹਿਰ ਨੂੰ ਕਹਿੰਦੇ ਨੇ। ਉਹਦੀ ਕੂਕੀ 'ਚ ਕੂਮ ਹੈ, ਉਹਦੀ ਕੂਕੀ 'ਚ ਨਸ਼ੇ 'ਚ ਮੱਖੀਆਂ ਸੌਂ ਜਾਂਦੀਆਂ ਨੇ ਚੁੱਪ ਕਰਕੇ। ਜਾਂ ਸਪਰੇਅ ਕਰਦੇ ਹਾਂ ਆਪਾਂ, ਆ ਜਿਹੜੀਆਂ ਮੱਖੀਆਂ ਹੁੰਦੀਆਂ ਨੇ ਬਸ ਸਾਰੀਆਂ ਐ ਐ ਚੁੱਪ ਕਰਕੇ ਸੌਂ ਗਏ ਸਾਰੀ ਦਿਨ। ਹਾਂਜੀ,
ਦੋਹਰਾ। ਔਰ ਸਕਲ ਸੈਨਾ ਜਰੀ, ਬਚਿਓ ਸੋ ਏਕੈ ਪ੍ਰੇਤ।
ਬਾਕੀ ਤਾਂ ਸਾਰੇ ਸੌਂ ਗਏ ਉੱਥੇ। ਗੱਲ ਆਹ ਸਮਝਿਆ ਨਹੀਂ? ਉਹਦਾ ਜਿਹੜਾ ਸੀਗਾ ਇੱਕ ਆਦਮੀ ਬਚਿਆ, ਪਿਛਲੇ ਜੰਗ ਚੱਲਦਾ ਹੈ, ਜੋ ਪਿਛਲੇ ਜੰਗ ਦੀ ਗੱਲ ਹੈ।
ਧੂਮਲ
ਬਚੇ ਉਸ ਇੱਕ ਹੈ ਪ੍ਰੇਤ। ਪ੍ਰੇਤ ਕੌਣ ਬਚ ਗਿਆ? ਉਹਦਾ ਮਾਇਆ ਮੋਹ ਸੀ, ਟੁੱਟਿਆ ਨਹੀਂ ਹੈ।
ਮਾਇਆ ਮੋਹ ਪ੍ਰੇਤ ਹੈ।
ਮਾਇਆ ਦਾ ਮੋਹ ਸੀ ਜ਼ਿਆਦਾ, ਉਹਨੂੰ ਨਹੀਂ ਟੁੱਟਿਆ, ਉਹਦਾ ਮੋਹ ਨਹੀਂ ਗਿਆ ਉਹਦੇ ਅੰਦਰ, ਉਹ ਪ੍ਰੇਤ ਸੀ, ਮਾਇਆ ਮੋਹ ਪ੍ਰੇਤ ਹੈ। ਹੁਣ ਦੇਖੋ ਪਹਿਲਾਂ ਇਹਨਾਂ ਨੂੰ ਰਾਖਸ਼ ਕਿਹਾ, ਹੁਣ ਪ੍ਰੇਤ ਕਹਿਤਾ ਇਹਨੂੰ। ਮੋਹ ਵਾਲਾ ਬੰਦਾ ਸੀ, ਮੋਹ ਨਹੀਂ ਟੁੱਟਿਆ ਉਹਦਾ।
ਚੰਡ ਬਚਾਇਓ ਜਾਣ ਕੇ ਔਰ ਨ ਮਾਰਨ ਹੇਤ।
ਉਹ ਮੋਹ ਦੀ ਦਵਾਈ ਨਹੀਂ ਦਿੱਤੀ ਚੰਡ ਨੇ ਉਹਨੂੰ, ਮੋਹ ਦਾ ਤੋੜਿਆ ਹੀ ਨਹੀਂ ਹੈ ਜਾਣ ਕੇ। ਇਹ ਨਹੀਂ ਮਤਲਬ ਵੀ ਉਹ ਮੋਹ ਟੁੱਟ ਨਹੀਂ ਸੀ ਸਕਦਾ,
ਚੰਡ ਬਚਾਇਓ ਜਾਣ ਕੇ ਔਰ
ਇਹਦਾ ਮਤਲਬ ਇਹ ਨਹੀਂ ਟੁੱਟ ਨਹੀਂ ਸਕਦਾ ਸੀ, ਜਾਣ ਕੇ ਨਹੀਂ ਤੋੜਿਆ ਕਿ ਉਹ ਹੋਰਨਾਂ ਨੂੰ ਬੁਲਾ ਲਿਆਵੇ।
ਇਹ ਚਲਿਆ ਗਿਆ, ਕਮ ਸੇ ਕਮ ਇਹਨਾਂ ਨੇ ਤਾਂ ਜਾਣਾ ਨਹੀਂ ਉੱਥੇ, ਹੁਣ ਦੱਸਣਾ ਨਹੀਂ ਕੁਛ। ਔਰ ਨੂੰ ਮਾਰਨ ਹੇਤ, ਦੂਜਿਆਂ ਨੂੰ ਮਾਰਨ ਵਾਸਤੇ ਉਹ ਜਾਣ ਕੇ ਬਚਾ ਲਿਆ। ਇਹ ਜਾ ਕੇ ਦੱਸੂ, ਚੜ੍ਹ ਕੇ ਆਉਣਗੇ। ਜੇ ਕੋਈ ਗਿਆ ਹੀ ਨਾ, ਖਬਰ ਇਹਨਾਂ ਦਿੱਤੀ।
ਬਾਕੀ ਤਾਂ ਮੱਖੀਆਂ ਵਾਂਗੂ ਸੌ ਗਏ।
ਭਾਜ ਨਿਸਾਚਰ ਮੰਦ ਮਤ ਕਹੀ ਸੁੰਭ ਪਹਿ ਜਾਏ।
ਉਹ ਨਿਸਾਚਰ ਸੀ ਜਿਹੜਾ ਰਾਖਸ਼ ਸੀ, ਭੱਜ ਗਿਆ ਉੱਥੋਂ, ਫਟਾਫਟ ਗਿਆ, ਜਾ ਕੇ ਸੁੰਭ ਨੂੰ ਕਿਹਾ, ਜਾ ਕੇ ਖਬਰ ਦਿੱਤੀ।
ਧੂਮਰ ਨੈਣ ਸੈਨਾ ਸਹਿਤ ਡਾਰਿਓ ਚੰਡ ਖਪਾਏ।
ਬਸ ਸੈਨਾ ਸਣੇ ਧੂਮ ਨੈਣ ਉੱਥੇ ਹੀ ਖਪਾਤਾ, ਸੌਂ ਗਏ ਉਹ ਤਾਂ ਸੁਸਰੀ ਮੋ ਸੌਂ ਗਏ ਸਾਰੇ, ਚੁੱਪੇ ਕਰਕੇ ਉਹ ਨਹੀਂ ਬੋਲਦੇ, ਉਹ ਤਾਂ ਗੁਲਾਮ ਹੋ ਗਏ, ਉਹ ਉਹ ਸਹਿਮਤ ਹੋ ਗਏ ਭਾਈ ਉਹਨਾਂ ਨੂੰ। ਉਹ ਕਹਿੰਦੇ ਸਾਡੀ ਤਸੱਲੀ ਹੋ ਗਈ, ਅਸੀਂ ਨਹੀਂ ਕਹਿ ਸਕਦੇ, ਸਾਡੀ ਲੜਾਈ ਖਤਮ ਹੋ ਗਈ।
ਸਕਲ ਕੱਟੇ ਭਟ ਕਟਕ ਕੇ ਪਾਇਕ ਰਥ ਹੈ ਕੁੰਭ।
ਸਗਲ ਕਟੇ ਭਟ ਕਟਕ ਕੇ ਪਾਇਕ ਰਥ ਹੈ ਖੁੰਭ, ਚਾਹੇ ਪਾਇਕ ਤੇ ਪੈਦਲ ਤੇ ਸਾਰਾ ਕੱਟ ਕੇ ਜਿਹੜਾ ਚੜ੍ਹ ਕੇ ਆਇਆ ਸੀ, ਚਾਹੇ ਹਾਥੀ ਸੀ, ਚਾਹੇ ਘੋੜੇ ਸੀ, ਚਾਹੇ ਰਥ ਸੀ, ਸਾਰੇ ਜਿਹੜੇ ਸ਼ਾਂਤ ਹੋ ਗਏ, ਸਾਰੇ ਸਹਿਮਤ ਹੋ ਗਏ, ਸਾਰੇ ਹੀ ਮਰ ਗਏ। ਮਰ ਗਏ ਦਾ ਮਤਲਬ ਹੈ ਮਨ ਦੇ ਲੈਵਲ ਤੇ ਮਰਨਾ ਹੈ, ਮੰਨ ਜਾਣਾ। ਜਿਹੜਾ ਮਰ ਗਿਆ ਲਫ਼ਜ਼ ਆਊ ਨਾ ਗਿਆਨ ਚਰਚਾ 'ਚ, ਉਹ ਤਰ ਗਿਆ। ਜਿਹੜਾ ਮਰ ਗਿਆ ਉਹ ਤਾਂ ਸੋਨਾ ਬਣ ਗਿਆ। ਮਨ ਤਾਂ ਮਰਦਾ ਹੀ ਨਹੀਂ ਹੈ। ਮਨ ਮਾਰਨ ਕਾਰਨ ਬਨ ਜਾਈਐ, ਮਨ ਮਾਰਨ ਨੂੰ ਤਾਂ ਲੋਕ ਜੰਗਲਾਂ 'ਚ ਤੁਰੇ ਫਿਰਦੇ ਨੇ। ਇਸੇ ਕਰਕੇ ਕਹਿੰਦੇ ਰਾਖਸ਼ ਜਿਹੜੇ ਨੇ ਇਹਨਾਂ ਨੂੰ ਛੇਤੀ ਮਿਲ ਜਾਂਦਾ। ਕਹਿੰਦੇ ਭਗਵਾਨ ਨਾਲ ਲੜਦੇ ਨੇ, ਉਹਦੇ ਹੱਥੋਂ ਮਰ ਜਾਂਦੇ ਨੇ, ਸਿੱਧੇ ਸੁਰਗਾਂ ਨੂੰ ਜਾਂਦੇ ਨੇ। ਆਹ ਗੱਲ ਹੈ ਅਸਲ 'ਚ। ਭਾਗੇਵਾਨ ਨਾਲ ਲੜਦੇ ਨੇ, ਗੁਰਮੁਖ ਨਾਲ ਲੜਦੇ ਨੇ, ਲੜਦੇ ਨੇ ਅਕਲ ਦੀ ਲੜਾਈ, ਸਮਝ ਆ ਜਾਂਦੀ ਹੈ, ਮਾਰੇ ਜਾਂਦੇ ਨੇ, ਮਾਰੇ ਜਾਂਦੇ ਨੇ ਸੁਰਗ ਨੂੰ ਚਲੇ ਜਾਂਦੇ ਨੇ। ਜੇ ਮਾਰੇ ਨਾ ਜਾਣ ਬਚ ਜਾਂਦੇ ਨੇ, ਫਿਰ ਨਰਕ 'ਚ ਰਹਿੰਦੇ ਨੇ। ਜੇ ਚਰਚਾ ਵਿਚਾਲੇ ਛੱਡ ਕੇ ਭੱਜ ਜਾਣ ਉਹ ਨਰਕ 'ਚ ਰਹਿ ਜਾਂਦੇ ਨੇ, ਜਿਹੜੇ ਮਾਰੇ ਜਾਣ ਉਹ ਸੁਰਗ 'ਚ ਚਲੇ ਜਾਂਦੇ ਨੇ, ਜਿਹੜੇ ਬਚ ਗਏ ਉਹ ਨਹੀਂ ਸੁਰਗ 'ਚ ਜਾਂਦੇ। ਗੱਲ ਠੀਕ ਕਹੀ ਹੋਈ ਹੈ, ਪਰ ਇਹਨਾਂ ਨੇ ਰਾਮਚੰਦਰ ਨਾਲ ਜੋੜਤੀ। ਜੋ ਮ੍ਰਿਗ ਰਾਮ ਬਾਣ ਕੇ ਮਾਰੇ, ਜਾਂ ਕਿਹਾ ਨਾ ਵੀ ਤੁਸੀਂ ਕਹਿੰਦੇ ਹੋ ਮਾਰਨਾ ਪਾਪ ਹੈ, ਜੀਵ ਹੱਤਿਆ, ਤਾਂ ਜਿਹੜਾ ਰਾਮਚੰਦਰ ਮਿਰਗ ਮਾਰਦਾ ਸੀ ਉਹਨਾਂ ਦਾ ਕੀ ਬਣਦਾ ਸੀ ਬਈ ਸ਼ਿਕਾਰ? ਉਹ ਕਹਿੰਦੇ ਉਹ ਤਾਂ ਜੀ ਸੁਰਗ ਲੋਕ ਚਲੇ ਜਾਂਦੇ ਸੀ। ਇੱਕ ਪਾਸੇ ਤੁਸੀਂ